ਪਿਛਲੇ ਦਿਨਾਂ ਦੇ ਵਿੱਚ ਇੱਕ ਫੈਡਰੇਸ਼ਨ ਜਿਹੜੀ ਹੈ ਉਹ ਹੋਂਦ ਦੇ ਵਿੱਚ ਆਈ ਹੈ, ਪੰਜਾਬ ਯੂਨਾਈਟਿਡ Kabaddi ਫੈਡਰੇਸ਼ਨ। ਇਹ Kabaddi ਦੇ ਮਹਾਨ ਖਿਡਾਰੀਆਂ ਨੇ ਬਣਾਈ ਹੈ ਔਰ ਇਸ ਫੈਡਰੇਸ਼ਨ ਦੀ ਜਿਹੜੀ ਪ੍ਰਧਾਨਗੀ ਹੈ, ਮੁੱਖ ਜ਼ਿੰਮੇਵਾਰੀ ਹੈ ਜਿਹੜੀ, ਉਹ ਸੁਰਖਪੁਰੀਏ ਯਾਦੇ ਨੂੰ ਦਿੱਤੀ ਗਈ ਹੈ। ਨਾਲ ਕਹਿੰਦੇ ਬਲਵਿੰਦਰ ਸਿੰਘ ਜੀ ਫਿੱਡਾ ਸਾਹਿਬ, ਮੇਰੇ ਵੀਰੋ, ਆਪਣੀ ਜ਼ਿੰਦਗੀ ਦੀ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਜਿਹੜੀ ਤਪੱਸਿਆ ਹੁੰਦੀ ਆ, ਤੇ ਉਸ ਤਪੱਸਿਆ ਦੇ ਵਿੱਚ ਮੇਰੇ ਵੀਰੋ ਜ਼ਰੂਰ ਜਿਹੜੀ ਜਾਣਕਾਰੀ ਉਹ ਦਿੰਦੇ ਆ। ਨਾਲ ਜਲਾਲਪੁਰੀਆ ਪਾਲਾ ਹੈ, ਨਾਲ ਦੀਪ ਸਿੱਧੂ Kabaddi ਕਲੱਬ ਹੈ, ਦਵਿੰਦਰ ਸਿੰਘ ਜੀ ਕੋਚ ਸਾਹਿਬ ਹੈ ਤੇ ਨਾਲ ਮਹਿੰਦਰ ਸਿੰਘ ਜੀ ਸੁਰਖਪੁਰ ਹੈ। ਸਾਰੀਆਂ ਸ਼ਖਸੀਅਤਾਂ, ਹੈਪੀ ਵੀਰ ਹੋਣੀ ਸਾਡੇ ਉਚੇਚੇ ਤੌਰ ਤੇ ਪੁੱਜੇ ਹੈ। ਬਹੁਤ ਬਹੁਤ ਧੰਨਵਾਦ ਹੈ। ਇਹ ਨਵੇਂ ਖਿਡਾਰੀਆਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਭਵਿੱਖ ਜਿਹੜੀ ਹੈ ਇਹ ਫੈਡਰੇਸ਼ਨ ਮੇਰੇ ਵੀਰੋ ਸਾਬਤ ਹੋਊਗੀ। ਬੇਸ਼ੱਕ ਪੰਜਾਬ ਦੇ ਵਿੱਚ ਹੋਰ ਬਹੁਤ ਸਾਰੀਆਂ ਜਿਹੜੀਆਂ ਫੈਡਰੇਸ਼ਨ ਹੈ ਉਹ ਕੰਮ ਕਰਦੀਆਂ ਨੇ ਔਰ ਆਹ ਫੈਡਰੇਸ਼ਨ ਵੀ ਨਵੇਂ ਖਿਡਾਰੀਆਂ ਦੇ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਪੰਜਾਬੀ ਵੀਰੋ ਜੋ ਵੀ ਫੈਸਲੇ ਹੋਣਗੇ, ਸਾਰੀਆਂ ਫੈਡਰੇਸ਼ਨਾਂ ਸਿਰ ਜੋੜ ਕੇ ਫੈਸਲੇ ਕਰਨਗੀਆਂ। ਨਵੇਂ ਮੁੰਡਿਆਂ ਨੂੰ ਅੱਜ ਉੱਪਰ ਲੈ ਕੇ ਆਉਣ ਦੀ ਲੋੜ ਹੈ, ਕਿਉਂਕਿ ਅੱਜ ਦੇ ਸਮੇਂ ਦੀ ਜਿਹੜੀ ਮੁੱਖ ਮੰਗ ਹੈ ਨਾ ਵੀ ਪਿੰਡਾਂ ਦੇ ਵਿੱਚੋਂ ਮੁੰਡੇ ਘਟ ਗਏ ਐ ਔਰ ਇਹਨਾਂ ਮੁੰਡਿਆਂ ਨੂੰ ਇੱਕ ਚੰਗਾ ਪਲੇਟਫਾਰਮ ਦੇਣ ਦੇ ਲਈ ਮੇਰੇ ਵੀਰੋ ਇਹਨਾਂ ਫੈਡਰੇਸ਼ਨਾਂ ਦਾ ਬਣਨਾ ਉਹ ਬੜਾ ਜ਼ਰੂਰੀ ਹੈ। ਬਹੁਤ ਬਹੁਤ ਸਤਿਕਾਰ ਹੈ, ਸਾਰੇ ਭਰਾਵਾਂ ਦਾ ਧੰਨਵਾਦ ਹੈ।